ਕਸਬਾ ਅਮਰਕੋਟ ਦੀ ਮਨਾਵਾ ਬਸਤੀ ਦੇ ਵਸਨੀਕਾਂ ਵੱਲੋਂ ਜੇਈ ਜਸਵਿੰਦਰ ਸਿੰਘ ਦੇ ਖਿਲਾਫ ਰੋਹ ਭਰਪੂਰ ਧਰਨਾ ਦਿੰਦਿਆਂ ਉਸ ਦੀ ਬਦਲੀ ਦੀ ਮੰਗ ਕੀਤੀ ਗਈ। ਬਸਤੀ ਦੇ ਵਾਸੀਆਂ ਨੇ ਦੋਸ਼ ਲਾਇਆ ਕਿ ਬਿਜਲੀ ਘਰ ਅਮਰਕੋਟ ਵਿਖੇ ਤੈਨਾਤ ਜੇਈ ਜਸਵਿੰਦਰ ਸਿੰਘ ਮਹੱਲਾ ਵਾਸੀਆਂ ਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰ ਰਿਹਾ ਹੈ ਅਤੇ ਮਹੱਲਾ ਵਾਸੀਆਂ ਨੇ ਜੇਈ ਜਸਵਿੰਦਰ ਸਿੰਘ ਦੀ ਕਿਤੇ ਹੋਰ ਬਦਲੀ ਕਰਨ ਦੀ ਉੱਚ ਅਧਿਕਾਰੀਆਂ ਤੋਂ ਮੰਗ ਵੀ ਕੀਤੀ। ਜੇਈ ਜਸਵਿੰਦਰ ਸਿੰਘ ਨੇ ਸਾਰੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਹੈ ਕਿ ਉਸ ਨੇ ਜੋ ਵੀ ਕਾਰਵਾਈ ਕੀਤੀ, ਉੱਚ ਅਧਿਕਾਰੀਆਂ ਦੇ ਕਹਿਣ ਤੇ ਹੀ ਕੀਤੀ ਹੈ।
ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਜਸਵਿੰਦਰ ਜੀ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਜਸਵਿੰਦਰ ਜੀ ਮੁਰਦਾਬਾਦ! ਜਸਵਿੰਦਰ ਜੀ ਮੁਰਦਾਬਾਦ!
ਮੇਰਾ ਵੀਰ ਜੀ ਹਰਪ੍ਰੀਤ ਸਿੰਘ।
ਹਰਪ੍ਰੀਤ ਸਿੰਘ ਜੀ, ਕੀ ਗੱਲ ਹੋਈ ਅੱਜ ਬਿਜਲੀ ਮਹਿਕਮੇ ਨਾਲ ਤੁਹਾਡੀ?
ਗੱਲ ਇਦਾਂ ਜੀ, ਪਤਾ ਨਹੀਂ ਕਿੰਨੇ ਇਹਨੂੰ ਫੋਨ ਕੀਤਾ, ਕਿੰਨੇ ਨਹੀਂ ਕੀਤਾ। ਇੱਥੇ ਸਾਡਾ ਬਕਸਾ ਲੱਗਾ ਜੀ, ਬਕਸੇ ਲਾ ਕੇ ਵੱਡਾ ਲੈ ਗਿਆ, ਛੋਟਿਆਂ ਬਕਸਿਆਂ 'ਚ ਮੀਟਰ ਕਰ ਗਿਆ ਵਾ। ਤੇ ਜਿੱਥੇ ਅਮਰਕੋਟ ਦੇ ਵਿੱਚ ਕੁੰਡੀਆਂ ਲੱਗੀਆਂ ਵਾ, ਇੱਥੇ ਸਾਰੇ ਮਹੱਲੇ ਲੱਗੀਆਂ, ਇੱਧਰ ਹੀ ਉਹ ਛਾਪਾ ਮਾਰਦਾ ਆਣ ਕੇ। ਪਤਾ ਨਹੀਂ ਇਹਨੂੰ ਕੀ ਹੋ ਗਿਆ, ਇਹਨੂੰ ਬਦਲੀ ਹੋਣਾ ਚਾਹੀਦਾ ਇੱਥੋਂ ਨੂੰ।
ਕਿਸ ਤਰ੍ਹਾਂ, ਕਿੰਨੇ ਬਕਸਿਆਂ ਦੇ ਵਿੱਚ ਜਿਹੜੇ ਮੀਟਰ ਸੀ ਇੱਥੇ ਲੱਗੇ ਸੀ?
ਇੱਥੇ ਲੱਗੇ, ਪਤਾ ਨਹੀਂ ਵੀਰ ਜੀ ਕਿੰਨੇ ਫੋਨ ਕੀਤਾ, ਕਿੰਨੇ ਨਹੀਂ ਕੀਤਾ।
ਨਹੀਂ, ਕਿੰਨੇ ਬਕਸੇ ਜਿਹੜੇ ਮੀਟਰ ਦੇ ਵਿੱਚ ਲੱਗੇ?
ਇੱਥੇ ਹੈਗੇ 15-20 ਹੈਗੇ ਜੀ।
ਤੇ 15 ਦੇ 15 ਹੀ ਜਿਹੜੇ ਉਹ ਬਾਹਰ ਕਰ ਗਿਆ।
ਬਾਹਰ ਕਰ ਗਿਆ ਜੀ। ਹਾਂਜੀ।
ਹੁਣ ਕਿਸ ਤਰ੍ਹਾਂ ਦੀ ਜਿਹੜੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਇਹ ਕਰਦੇ ਆ, ਇਹਦੀ ਇੱਥੇ ਬਦਲੀ ਚੇਂਜ ਹੋਣੀ ਚਾਹੀਦੀ ਇੱਥੋਂ।
ਅਮਰਜੀਤ ਵੀਰ।
ਭੈਣ, ਕੀ ਗੱਲ ਹੋਈ ਅੱਜ ਬਿਜਲੀ ਮਹਿਕਮੇ
ਜੇਈ ਸਾਨੂੰ ਤੰਗ ਕਰਦਾ ਆਣ ਕੇ ਵੀ ਸਾਡੀ ਬੱਤੀ ਨਹੀਂ ਜਗਣ ਦਿੰਦਾ। ਅਸੀਂ ਘਰ ਦੇ ਮਾਤੜ ਹੈਗੇ ਆ, ਘਰ ਦੇ ਕਈ ਵਾਰ ਰੋਟੀ ਪੱਕਦੀ, ਕਈ ਵਾਰ ਨਹੀਂ ਸਾਡੀ ਪੱਕਦੀ, ਤੇ ਸਾਨੂੰ ਆਣ ਕੇ ਇਹ ਤੰਗ ਕਰਦਾ ਵਾ। ਇਹ ਇੱਥੋਂ ਬਦਲਣਾ ਚਾਹੀਦਾ ਵਾ।
ਕੌਣ ਹੈ ਜਿਹੜਾ ਜੇਈ, ਕੀ ਨਾਂ ਇਹਦਾ?
ਜਸਵਿੰਦਰ ਸਿੰਘ।
ਕੀ ਨਾਂ ਵੀਰ ਆਪਣਾ?
ਵੀਰ ਜੀ, ਲਖਵਿੰਦਰ ਸਿੰਘ ਨਾਮ ਮੇਰਾ।
ਲਖਵਿੰਦਰ ਸਿੰਘ ਜੀ, ਕੀ ਗੱਲ ਹੋਈ ਅੱਜ?
ਵੀਰ ਜੀ, ਆਪਾਂ ਏਸੀ ਪਰਿਵਾਰ ਦੇ ਹੈਗੇ ਆ ਤੇ ਦੂਜਾ ਮਤਲਬ ਸਾਡਾ ਮੀਟਰ ਸੜਿਆ 4-5 ਸਾਲ ਤੋਂ। ਅਸੀਂ ਦਰਖਾਸਤ ਵੀ ਦਿੱਤੀ ਸੀ ਇਹਨਾਂ ਤੇ, ਜਸਵਿੰਦਰ ਸਿੰਘ ਹੋਣਾਂ ਤੇ। ਇਹ ਜੇਈ ਜਦੋਂ ਵੀ ਆਉਂਦਾ, ਇਹਨਾਂ ਨੇ ਚਾਰ ਪੰਜ ਰੇਡਾਂ ਕੀਤੀਆਂ ਤੇ ਪੰਜ ਛੇ ਵਾਰਾਂ ਸਾਡੀ ਕੁੰਡੀ ਲੱਥ ਚੁੱਕੀ ਅੱਗੇ ਵੀ। ਤਾਂ ਅਸੀਂ ਗਰੀਬ ਪਰਿਵਾਰ ਹੈਗੇ ਆ, 200 ਰੁਪਿਆ ਸਾਡੀ ਸਾਰੀ ਦਿਹਾੜੀ ਆ ਤੇ ਅਸੀਂ ਕਿੱਥੋਂ ਬਿੱਲ ਇੰਨੇ ਇੰਨੇ ਤਾਰਾਂਗੇ? ਤੁਸੀਂ ਆਪ ਸਿਆਣੇ ਜੇ ਹੁਣ।
ਅੱਜ ਇਹਨੇ ਕੀ ਕੀਤਾ ਤੁਹਾਡੇ ਨਾਲ?
ਅੱਜ ਵੀ ਇਹੋ ਹੀ ਆ, ਮਤਲਬ ਅਸੀਂ ਦਿਹਾੜੀ ਤੇ ਗਏ ਹਾਂ, ਕੋਈ ਭੰਨ ਤੋੜ ਕੀਤੀ, ਮਗਰੋਂ ਆਣ ਕੇ ਇਹਨਾਂ ਨੇ ਰੇਡ ਕੀਤੀ। ਇਹਨਾਂ ਦਾ ਫਰਜ਼ ਨਹੀਂ ਬਣਦਾ ਸਾਡੀਆਂ ਤਾਰਾਂ ਲਾ ਕੇ ਖੜਨ ਦਾ।
ਕੋਈ ਪੁਲਿਸ ਦੇ ਅਧਿਕਾਰੀ ਨਾਲ ਹੈਗੇ ਸੀ ਜਦੋਂ?
ਨਹੀਂ ਜੀ, ਉਹ ਨਹੀਂ ਕੋਈ ਵੀ, ਇਹ ਬਿਜਲੀ ਮੁਲਾਜ਼ਮ ਹੀ ਆ ਸਾਰੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੋ ਹੀ ਆ, ਅਸੀਂ ਸਰਕਾਰ ਕੋਲੋਂ ਕਰਦੇ ਆ ਕਿ ਮਤਲਬ ਸਾਡੀ ਬੱਤੀ ਜਗਣੀ ਚਾਹੀਦੀ ਹੈ।
ਦਲਵਿੰਦਰ ਸਿੰਘ ਜੀ, ਮਨਾਵਾ ਬਸਤੀ ਦੇ ਰਹਿਣ ਵਾਲਾ। ਇਹ ਬਿਜਲੀ ਬੋਰਡ ਜੀ ਅੱਜ ਤੋਂ ਕਈ ਮਹੀਨਿਆਂ ਤੋਂ ਸਾਨੂੰ ਜਸਵਿੰਦਰ ਜੇਈ ਆ ਨਾ, ਇੰਨਾ ਤੰਗ ਪਰੇਸ਼ਾਨ ਕਰ ਰਿਹਾ ਹੈ ਵੀ ਦੱਸ ਹੀ ਨਹੀਂ ਸਕਦੇ। ਗਰੀਬ ਗੁਰਬੇ ਜਿਹੜੇ, ਉਹਨਾਂ ਦੇ ਮੰਨ ਲਓ ਰੋਟੀ ਨਹੀਂ ਪੱਕਦੀ, ਮਾੜੀ ਮੋੜ ਤਾਰ ਲਾਈ ਹੁੰਦੀ, ਉਹ ਵੀ ਵਲੇਟ ਕੇ ਲੈ ਜਾਂਦਾ ਜੇ। ਚੰਗੇ ਚੰਗੇ ਘਰਾਂ ਦੀਆਂ ਅੱਡੇ ਦੇ ਵਿੱਚ ਕੁੰਡੀਆਂ, ਬਕਸੇ ਟੁੱਟੇ ਭੱਜੇ ਪਏ ਜੇ। ਸਾਡੇ ਬਕਸੇ ਵੀ ਬਾਵਜੂਦ ਵਧੀਆ ਹੁੰਦਿਆਂ ਵੀ ਅੱਜ ਸਾਡੇ ਘਰੇ ਫੇਰ ਆ ਕੇ ਇਹਨੇ ਸਾਨੂੰ ਪਰੇਸ਼ਾਨ ਤੰਗ ਕੀਤਾ।
ਇਹਨੂੰ ਹੱਥ ਵੀ ਜੋੜ ਰਹੇ ਆ, ਬੜਾ ਕੁਝ ਇਹਦੇ ਮਿੰਨਤਾਂ ਵੀ ਕਰ ਰਹੇ ਆ, ਐਸਡੀਓ ਸਾਹਿਬ ਦੇ ਵੀ ਜਾ ਕੇ ਪੇਸ਼ ਹੋਏ ਆ, ਪਰ ਇਹ ਸਾਡੀ ਇੱਕ ਨਹੀਂ ਸੁਣਦਾ। ਰਾਤ ਦਿਨ ਸਾਡੀ ਰੋਟੀ ਖਾਣੀ ਹਰਾਮ ਕੀਤੀ ਆ। ਜਦੋਂ ਗੱਡੀਆਂ ਡੱਕਦਾ ਇਸ ਬਕਸੇ ਤੇ ਆ ਕੇ, ਇੱਕ ਦਿਨ ਬੱਤੀ ਬੰਦ ਹੁੰਦਿਆਂ ਪਰਮਿਟ ਦੇ ਸਾਨੂੰ ਜੁਰਮਾਨਾ ਪਾਤਾ, ਇੱਕ 80,000, ਇੱਕ 60,000 ਰੁਪਈਆ ਇਹਨੇ ਜੁਰਮਾਨਾ ਦੋ ਘਰਾਂ ਨੂੰ ਪਾਤਾ। ਮਗਰ ਜਾ ਕੇ ਐਸਡੀਓ ਖੇਮਕਰਨ ਨੂੰ ਵੀ ਕਿਹਾ ਵੀ ਆਹ ਕੁੰਡੀਆਂ ਲੱਗੀਆਂ ਸਾਡੇ ਤੇ, ਬੱਤੀ ਵੀ ਬੰਦ ਸੀ, ਪਰਮਿਟ ਵੀ ਲੈ ਚੁੱਕੇ ਆ ਰਾਤ ਦੀ, ਜਨਰੇਟਰ ਚੱਲਦੇ ਆ, ਨਾ ਤੰਗ ਕਰ। ਉਹਨੇ ਕਿਹਾ ਨਹੀਂ, ਸ਼ਿਕਾਇਤ ਤੇਰੀ ਹੋਈ ਆ, ਤੈਨੂੰ ਪਾਉਣਾ ਏ, ਜੁਰਮਾਨਾ ਵੀ ਇੱਧਰ ਹੀ ਪੈਣਾ ਸੀ। ਬਾਹਰ ਕੁੰਡੀਆਂ ਵੀ ਵਿਖਾਈਆਂ ਉਹਨਾਂ, ਕਿਸੇ ਦੀ ਕੁੰਡੀ ਨਹੀਂ ਫੜੀ। ਸਾਡੇ ਆ ਕੇ ਸਾਨੂੰ ਤੰਗ ਤੇ ਗਰੀਬਾਂ ਦੇ ਆ ਕੇ ਰੋਜ਼ ਦਿਹਾੜੀ ਬਕਸੇ ਦੇ ਵਿੱਚੋਂ ਤਾਰਾਂ ਲਾਹ ਕੇ ਲੈ ਜਾਂਦਾ ਜੇ। ਇੰਨਾ ਜੀਣਾ
ਅੱਜ ਇਹਨਾਂ ਵੱਲੋਂ ਕਿਹੜਾ ਕੀ ਕੀਤਾ ਗਿਆ ਜਿਹੜਾ?
ਅੱਜ ਜੀ ਆ ਇੱਥੋਂ ਬਕਸਾ ਪੁੱਟ ਕੇ ਨਿੱਕੇ ਨਿੱਕੇ ਬਕਸੇ ਲਾਏ ਗਏ ਜੇ ਤੇ ਭੰਨ ਤੋੜ ਕੀਤੀ ਐ ਬਕਸੇ ਦੀ ਤੇ ਆਖਿਆ ਵੀ ਪਿੱਛੋਂ ਪੁੱਟ ਲਾ ਜਾ ਕੇ, ਸਾਡੇ ਪੁੱਟ ਲਈ ਆ ਗਏ ਜਿਹੜੇ ਲੰਮੇ ਪੈ ਕੇ ਟੁੱਟ ਚੁੱਕੇ ਆ, ਉਹਨਾਂ ਨੂੰ ਪੁੱਟ ਕੇ ਲਾ ਲਾ ਤੇ ਇੱਧਰ ਵੀ ਆ ਜੀਂ, ਅਸੀਂ ਰੋਕਦੇ ਨਹੀਂ ਗੇ ਤੈਨੂੰ, ਨਾ ਤੰਗ ਕਰ। ਪਰ ਨਹੀਂ ਹਟਿਆ। ਤਾਂ ਉੱਤੋਂ ਜਾ ਕੇ ਵੇਖ ਸਕਦੇ, ਮੇਰੀ ਬੱਤੀ ਵੀ ਬੰਦ ਕਰ ਗਿਆ ਜੇ ਤੇ ਤਾਰਾਂ ਗੱਡੀ ਦੇ ਉੱਤੇ ਮੇਰੇ ਕੋਲ ਲਗਾਇਆ ਵੀਡੀਓ ਜੇ, ਚੰਗੀਆਂ ਚੰਗੀਆਂ ਤਾਰਾਂ ਲਾਹ ਕੇ ਲੈ ਗਿਆ ਜੇ ਤੇ ਮਾੜੀਆਂ ਮਾੜੀਆਂ ਤਾਰਾਂ ਜਿਹੜੀਆਂ ਬਕਸਿਆਂ 'ਚ ਦੇ ਗਿਆ ਜੇ। ਕੱਲ੍ਹ ਨੂੰ ਵੀ ਪਤਾ ਨਹੀਂ ਉਹਨੇ ਐ ਬਕਸੇ 'ਚ ਤੜਕੇ ਆ ਜਾਣਾ ਜੇ ਕਿ ਰਾਤ ਨੂੰ, ਪਰ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਸਰਕਾਰ ਅਗਾੜੀ ਵੀ ਇਹਨੂੰ ਸਾਡੇ ਤੋਂ ਛੁਟਕਾਰਾ ਕਰਾਓ, ਇਹਦਾ ਮਗਰੋਂ ਲਾਹੋ ਇਹਨੂੰ ਸਾਨੂੰ।
ਸਰ, ਕੱਲ੍ਹ ਕੀ ਮਸਲਾ ਹੋਇਆ ਜਿਹੜਾ ਤੁਹਾਡਾ ਨਾਂ ਲੱਗ ਰਿਹਾ, ਕੋਈ ਉਹਨਾਂ ਨੇ ਕਿਹਾ ਜੁਰਮਾਨੇ ਪਾ ਰਹੇ ਸਾਨੂੰ?
ਜੁਰਮਾਨਿਆਂ ਬਾਰੇ ਆਪਾਂ ਨੂੰ ਇਹਦਾ ਕੋਈ ਪਤਾ ਨਹੀਂ ਹੈ, ਪਰ ਉੱਥੇ ਜਿਹੜਾ ਬਕਸਾ ਲੱਗਿਆ ਹੋਇਆ ਸੀ, ਉਹਦੇ ਵਿੱਚ ਚੋਰੀ ਬਹੁਤ ਜ਼ਿਆਦਾ ਸੀ, ਤਾਰਾਂ ਲੱਗਦੀਆਂ ਸੀ, ਲੋਕ ਆਪਸ ਵਿੱਚ ਲੜਦੇ ਝਗੜਦੇ ਸੀ। ਤਾਂ ਮਹਿਕਮੇ ਦੀ ਹਦਾਇਤਾਂ ਮੁਤਾਬਕ ਆਪਣਾ ਉਹਦਾ ਐਸਟੀਮੇਟ ਬਣਿਆ। ਉੱਥੇ ਜਿਹੜੇ ਆਪਣੇ 20 ਇਨ 1 ਬਕਸੇ ਸੀਗੇ, ਉਹਦੇ 'ਚ ਬੱਸ ਬਾਰਾਂ ਸਾਰੀਆਂ ਖਰਾਬ ਹੋ ਚੁੱਕੀਆਂ ਸੀ। ਉਹ ਬੱਸ ਬਾਰਾਂ ਦੀ ਥਾਂ ਤੇ ਆਪਾਂ ਨੇ ਨਵੇਂ 4 ਇਨ 1 ਬਕਸੇ ਲਾਏ ਆ ਤੇ ਜਿਹੜੇ ਜੋੜ ਸੀਗੇ, ਉਹ ਜੋੜ ਆਪਾਂ ਉਹਨਾਂ ਦੀ ਪਹੁੰਚ ਤੋਂ ਦੂਰ ਕੀਤੇ ਆ, ਜਿਹਦੇ ਉੱਤੇ ਕੁੰਡੀਆਂ ਲੱਗ ਸਕਣ ਤੇ ਮਹਿਕਮੇ ਦੀ ਜਿਹੜੀ ਚੋਰੀ ਉਹ ਰੁਕ ਸਕੇ।
ਸਰ, ਇੱਕ ਬੀਬੀ ਵਿਧਵਾ ਹੈ ਅਮਰਜੀਤ ਕੌਰ, ਉਹਨਾਂ ਵੀ ਦੋਸ਼ ਲਾਇਆ ਹੈ ਕਿ ਸਾਡੇ ਘਰ ਕੁੰਡੀ ਵੀ ਨਹੀਂ ਹੈ, ਤਾਂ ਵੀ ਸਾਨੂੰ ਜੁਰਮਾਨਾ ਪਾ ਦਿੱਤਾ ਗਿਆ। ਕੀ ਮਾਮਲਾ ਉਹ?
ਅਸੀਂ ਕਿਸੇ ਨੂੰ ਕੋਈ ਵੀ ਜੁਰਮਾਨਾ ਨਹੀਂ ਕੀਤਾ। ਅਸੀਂ ਸਿਰਫ ਜਿਹੜੀਆਂ ਉੱਥੇ ਨਜਾਇਜ਼ ਤਾਰਾਂ ਲੱਗੀਆਂ ਹੋਈਆਂ ਸੀ, ਉਹ ਤਾਰਾਂ ਹਟਾ ਦਿੱਤੀਆਂ ਨੇ ਤੇ ਉੱਥੇ ਆਪਣੇ ਨਵੇਂ ਬਕਸੇ ਇੰਸਟਾਲ ਕਰਕੇ ਜਿਨ੍ਹਾਂ ਦੇ ਮੀਟਰ ਮਤਲਬ ਸਾਡੇ ਕੋਲ ਲੱਗੇ ਆ, ਬਿੱਲ ਸਹੀ ਆ, ਉਹਨਾਂ ਨੂੰ ਸਪਲਾਈ ਆਪਾਂ ਕੱਲ੍ਹ ਦਿੱਤੀ ਹੈ, ਸਾਰਿਆਂ ਦੀ ਸਪਲਾਈ ਚੱਲ ਰਹੀ ਹੈ ਕੱਲ੍ਹ।
ताज़ा तरीन अपलोड्स की नोटिफिकेशन हासिल करने के लिए हमारे चैनल को सब्सक्राइब करें और साथ में दिए गए घंटे के निशान को दबाना ना भूलें।